ਇੱਕ ਸਵਾਲ ਹੈ, ਮੈਂ ਇੱਕ ਤਾਂ ਆਪਣੀ ਟੀਮ ਨੂੰ ਕਹੂੰਗਾ ਕਿ ਡੱਲੇਵਾਲ ਸਾਹਿਬ ਨੂੰ ਫੋਨ ਤੇ ਨਾਲ ਲੈ ਲਓ ਜੇ ਹੋ ਸਕਦਾ ਤਾਂ। ਰਾਏ ਸਾਹਿਬ ਤੋਂ ਵੀ ਸਵਾਲ ਲੈ ਲੈਂਦੇ ਇੱਕ, ਤੇ ਮਾਨਸਾ ਸਾਹਿਬ ਵੀ ਜੁੜੇ। ਹਾਂਜੀ ਰਾਏ ਸਾਹਿਬ, ਤੁਹਾਡੇ ਕੋਲ ਹੀ ਆ ਰਹੇ। ਰਾਏ ਸਾਹਿਬ, ਇੱਥੇ ਡੱਲੇਵਾਲ ਸਾਹਿਬ ਦੀ ਭੂਮਿਕਾ ਜਿਹੜੀ ਹੈਗੀ ਹੈ ਨਾ, ਉਹ ਬਿਲਕੁਲ ਥੋੜੀ ਡਿਫਰੈਂਟ ਦਿਖਾਈ ਦੇ ਰਹੀ ਹੈ ਕਿ ਉਹ ਏਕੇ ਵਾਲੇ ਪਾਸੇ ਨਹੀਂ ਤੁਰਨਾ ਚਾਹੁੰਦੇ ਸੀ ਕਿ ਸਾਰੇ ਨਾਲ ਹੋ ਜਾਣ। ਤੇ ਜਿਵੇਂ ਹੁਣੇ ਚੌਹਾਨ ਸਾਹਿਬ ਨੇ ਕਿਹਾ ਕਿ ਅਗਰ ਦਸ ਜਥੇਬੰਦੀਆਂ ਨਹੀਂ ਆਉਂਦੀਆਂ ਕੋਈ ਫਰਕ ਨਹੀਂ ਪੈਂਦਾ, ਲੱਖਾਂ ਸਾਡੇ ਕੋਲ ਕਿਸਾਨ ਬਹੁਤ ਹੈਗੇ ਆ। ਸਰ ਫਿਰ ਸਵਾਲ ਇੱਕ ਬਣਦਾ। ਰਾਏ ਸਾਹਿਬ, ਤੁਹਾਨੂੰ ਆਵਾਜ਼ ਮਿਲ ਰਹੀ ਹੈ ਨਾ ਸਰ? ਸਰ ਸਵਾਲ ਲੈ ਲਿਓ ਕਿਰਪਾ।
ਮਿਲ ਰਹੀ ਜੀ, ਮਿਲ ਰਹੀ ਹੈ, ਮਿਲ ਰਹੀ, ਮਿਲ ਰਹੀ।
ਸਰ ਫਿਰ ਸਵਾਲ ਇਹ ਹੈ, ਜੇ ਲੱਖਾਂ ਤੁਹਾਡੇ ਕੋਲੋਂ ਕਿਸਾਨ ਸੀਗੇ, ਸਿਰਫ ਦੋ ਬਾਰਡਰ ਤੇ ਤੁਸੀਂ ਬੈਠੇ, ਉਹ ਟੱਪੇ ਨਹੀਂ ਗਏ ਸਰ, ਦੋ ਟੱਪੇ ਨਹੀਂ ਗਏ।
ਮੈਂ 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 ਬੇਨਤੀ ਕਰਾਂ,
ਤੇ ਜੇ ਹੁਣ ਡੱਲੇਵਾਲ ਸਾਹਿਬ, ਤੁਹਾਡਾ ਨੈਟਵਰਕ ਬ੍ਰੇਕ ਹੋ ਰਿਹਾ, ਰਾਏ ਸਾਹਿਬ ਤੁਹਾਡਾ ਨੈਟਵਰਕ ਬ੍ਰੇਕ ਹੋ ਰਿਹਾ, ਤੁਸੀਂ ਅਗਰ ਕਾਰ ਅਗਰ ਆਪਣੀ ਜਿੱਥੇ ਨਾਲ ਟਰੈਵਲ ਕਰੋ ਥੋੜਾ ਸਲੋ ਕਰ ਲਓ। ਤੇ ਸਰ ਉਹ ਆਪਾਂ ਟੱਪ ਨਹੀਂ ਸਕੇ। ਡੱਲੇਵਾਲ ਸਾਹਿਬ ਬਿਆਨ ਵੱਡੇ ਵੱਡੇ ਦਾਗ ਰਹੇ ਹੈ, ਹਰ ਦਿਨ ਕਿਸਾਨ ਜਾਨਾਂ ਗਵਾ ਰਹੇ ਹੈ, ਲੋਕ ਅਲੱਗਾ ਪਰੇਸ਼ਾਨ ਹੋ ਰਹੇ, ਆਪਣੇ ਪੰਜਾਬ ਦੀ ਜਨਤਾ ਉਹ ਸਵਾਲ ਪੁੱਛ ਰਹੀ ਹੈ।
ਮੈਂ ਲੰਮਾ
ਤੇ ਸਰ ਫਿਰ ਇਸ ਦਾ ਜ਼ਿੰਮੇਵਾਰ ਕਿਸ ਨੂੰ ਠਹਿਰਾਈਏ? ਫਿਰ ਆਹ ਸਵਾਲ ਖੜਾ ਹੋ ਜਾਂਦਾ, ਕਿਸੇ ਨੂੰ ਤਾਂ ਜ਼ਿੰਮੇਵਾਰੀ ਲੈਣੀ ਪੈਣੀ ਨਾ ਸਰ।
ਗੌਰਵ ਜੀ, ਮੈਂ ਬੇਨਤੀ ਕਰਾਂ ਗੌਰਵ ਜੀ,
ਜੀ ਸਰ।
ਕਲੀਅਰ ਕੱਟ ਹੈ ਭਈ ਮੈਂ ਪਹਿਲਾਂ ਕਿਹਾ ਵੀ ਦੋ ਫਾਰਮੇ, ਸਾਡੇ ਵੀਰ ਨੇ ਵੀ ਕਿਹਾ, ਜੰਗਵੀਰ ਸਿੰਘ ਨੇ, ਦੋ ਫਾਰਮਾਂ ਲੜ ਰਹੀਆਂ।
ਹੂੰ
ਮੈਂ ਬੇਨਤੀ ਕਰਾਂ, ਪਹਿਲਾਂ ਵੀ ਜਦੋਂ ਅੰਦੋਲਨ ਗਿਆ, ਉਹ ਉਗਰਾਹਾਂ ਸਾਹਿਬ ਨੇ ਕਿਹਾ ਸੀ ਵੀ ਮੈਂ ਵੱਖਰੀ ਸਟੇਜ ਲਾਵਾਂਗਾ,
ਹੂੰ ਠੀਕ
ਪੰਧੇਰ ਸਾਹਿਬ ਦੀ ਵੱਖਰੀ ਸਟੇਜ ਸੀ ਤੇ ਐਸਕੇਐਮ ਦੀ ਵੱਖਰੀ ਸੀ, ਪਰ ਲੜਾਈ ਸਾਡੀ ਇੱਕ ਸੀ ਨਾ, ਅਸੀਂ ਤਿੰਨ ਤਿੰਨ ਮੋਰਚਿਆਂ ਤੋਂ ਲੜਦੇ ਸੀ ਨਾ।
ਠੀਕ। ਹੂੰ
ਜੇ ਹੁਣ ਵੀ ਆਪਾਂ ਇਸ ਲੜਾਈ ਨੂੰ ਲੜਨਾ ਚਾਹੁੰਦੇ, ਉਸੇ ਤਰੀਕੇ ਨਾਲ ਅਲੱਗ-ਅਲੱਗ ਮੋਰਚਿਆਂ ਤੋਂ ਲੜਿਆ ਜਾ ਸਕਦਾ, ਪਰ ਲੜਾਈ ਇੱਕ ਹੈ, ਇਹਨੂੰ ਲੜਾਈ ਨੂੰ ਇੱਕ ਟਾਈਮ ਲੜਿਆ ਜਾ ਸਕਦਾ। ਸੋ ਇਹ ਕਹਿ ਦੇਣਾ ਭਈ ਜੀ ਡੱਲੇਵਾਲ ਸਾਹਿਬ, ਹੁਣ ਜੇ ਡੱਲੇਵਾਲ ਸਾਹਿਬ ਨੇ ਕੋਈ ਗੱਲ ਕਹਿ ਦਿੱਤੀ, ਉਹਦੇ ਕਰਕੇ ਆਪਾਂ ਸਮੁੱਚੀ ਕਿਸਾਨੀ ਦਾ ਨੁਕਸਾਨ ਕਰਾ ਦੇਣਾ ਤੇ ਭਾਈ ਡੱਲੇਵਾਲ ਨੇ ਆਹ ਗੱਲ ਕਿਉਂ ਕਹਿ ਦਿੱਤੀ?
ਹੂੰ ਬਿਲਕੁਲ ਨਹੀਂ ਸਰ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ। ਤੁਹਾਡੀ ਗੱਲ ਨੂੰ ਮੈਂ ਅੱਗੇ ਵਧਾਊਂਗਾ, ਤੁਹਾਡੇ ਸਰ ਤੁਸੀਂ ਕੰਟੀਨਿਊ ਕਰਿਓ।
ਇਸ ਕਰਕੇ ਇਸ ਇਹ ਮੇਰੀ ਬੇਨਤੀ।
ਤੁਸੀਂ ਗੱਲ ਬਿਲਕੁਲ ਵਾਜਿਬ ਕਹੀ ਹੈ ਕਿ ਸਾਰੀ ਕਿਸਾਨੀ ਦਾ ਨੁਕਸਾਨ ਤਾਂ ਨਹੀਂ ਹੋ ਸਕਦਾ, ਉਹ ਤਾਂ ਕਿਸੇ ਕੀਮਤ ਤੇ ਨਹੀਂ ਹੋ ਸਕਦਾ। ਤੇ ਕਿਸੇ ਇੱਕ ਕਿਸਾਨ ਆਗੂ ਨੂੰ ਜਾਂ ਜਥੇਬੰਦੀ ਨੂੰ ਇਹ ਹੱਕ ਨਹੀਂ ਹੈ ਪੂਰੇ ਪੰਜਾਬ ਜਾਂ ਪੂਰੇ ਮੁਲਕ ਦੇ ਕਿਸਾਨਾਂ ਦਾ ਹੱਕ ਮਰਵਾਉਣ ਦਾ। ਇਹ ਵੀ ਨਹੀਂ ਹੈਗਾ ਕਿ ਤੁਹਾਡੇ ਅਗਰ ਬੋਲ ਵਿਗੜ ਜਾਂਦੇ ਆ, ਤੁਹਾਡੇ ਵਿਗੜੇ ਬੋਲ ਜੇ ਇੰਨਾ ਨੁਕਸਾਨ ਕਰ ਦਿੰਦੇ ਆ, ਤੇ sir it is better to stay out I guess. Dallewal Sahib phone line ਤੇ ਪੈਚ ਨੇ।
ਨਹੀਂ ਨਹੀਂ, ਮੈਂ ਮੈਂ ਬੇਨਤੀ ਕਰਦਾ, ਪਹਿਲਾਂ ਮੇਰੀ ਪੂਰੀ ਹੋ ਜਾਓ,
ਰਾਏ ਸਾਹਿਬ, ਆਪਾਂ ਡੱਲੇਵਾਲ ਸਾਹਿਬ ਨੂੰ ਨਾਲ ਜੋੜ ਲਿਆ। ਡੱਲੇਵਾਲ ਸਾਹਿਬ, ਆਵਾਜ਼ ਮਿਲ ਪਾ ਰਹੀ ਹੈ?
ਚਲੋ ਕਰੋ।
ਡੱਲੇਵਾਲ ਸਾਹਿਬ, ਆਵਾਜ਼ ਮਿਲ ਪਾ ਰਹੀ ਹੈ ਤੁਹਾਨੂੰ? ਮੈਨੂੰ ਲੱਗਦਾ ਸ਼ੰਭੂ ਬਾਰਡਰ ਤੇ ਰਾਏ ਸਾਹਿਬ ਤੁਹਾਡੇ ਨਾਲ ਤਾਂ ਨਹੀਂ ਹੈ, ਤੁਸੀਂ ਸ਼ਾਇਦ ਵਾਪਸ ਜਾ ਰਹੇ ਹੋ। ਡੱਲੇਵਾਲ ਸਾਹਿਬ, ਆਵਾਜ਼ ਬ੍ਰੇਕ ਹੋ ਕੇ ਆ ਰਹੀ ਹੈ ਸਰ ਬਹੁਤ ਜ਼ਿਆਦਾ। ਹੈਲੋ, ਤੁਹਾਡੀ ਵੀ ਸਰ ਬ੍ਰੇਕ ਹੋ ਰਹੀ ਹੈ, ਤੁਸੀਂ ਸ਼ਾਇਦ ਸਰ ਟਰੈਵਲ ਕਰ ਰਹੇ ਹੋ ਨਾ ਸਰ, ਆਵਾਜ਼ ਬ੍ਰੇਕ ਹੋ ਹੋ ਕੇ ਆ ਰਹੀ ਹੈ, ਇਹ ਦਿੱਕਤ ਆ ਜਾਂਦੀ ਜਦੋਂ ਟਰੈਵਲ ਕਰਦੇ ਹੋ ਤਾਂ।
ਇਹ ਹਰਨਵਰਤ ਤੇ ਪੁੱਤ ਬਾਹਰ ਭੇੜੀਆਂ।
ਹੈਲੋ, ਨਹੀਂ ਸਰ, ਉਹਨਾਂ ਦੀ ਆਵਾਜ਼ ਨਹੀਂ ਹੈ ਸ਼ਾਇਦ। ਠੀਕ ਹੈ ਰਾਏ ਸਾਹਿਬ, ਦੱਸੋ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਹੈਲੋ ਹੈਲੋ, ਮੈਂ ਬੇਨਤੀ ਕਰ ਰਿਹਾ ਸੀ ਵੀ ਜਦੋਂ
ਹਾਂਜੀ ਹਾਂਜੀ ਰਾਏ ਸਾਹਿਬ, ਤੁਹਾਡਾ ਵੀਡੀਓ ਸਰ ਵੀਡੀਓ ਫਰੀਜ਼ ਹੈ ਤੁਹਾਡਾ ਸਰ, ਆਡੀਓ ਆ ਰਹੀ ਹੈ ਸਰ, ਦੱਸੋ ਸਰ।
ਨਹੀਂ, ਮੈਂ ਚਲੋ ਮੈਂ ਤੁਹਾਡੇ ਵੱਲੋਂ ਹੀ ਆ, ਮੇਰੇ ਵੱਲੋਂ ਠੀਕ ਹੈ, ਪਰ ਬੇਨਤੀ ਕਰਾਂਗਾ ਵੀ ਦੇਖੋ, ਜਦੋਂ ਉਦੋਂ ਵੀ ਤਿੰਨ ਮੋਰਚਿਆਂ ਤੋਂ ਲੜਦੇ ਸੀ, ਹੁਣ ਵੀ ਲੜਿਆ ਜਾ ਸਕਦਾ ਸੀ।
ਹਾਂਜੀ, ਠੀਕ ਹੈ ਸਰ।
ਕੀ ਜਿਹੜੀ ਗੱਲ ਆਪਾਂ ਬਾਰ-ਬਾਰ ਕਹਿ ਰਹੇ ਨਾ ਜੀ, ਜਦੋਂ ਆਪਾਂ ਸਾਰੇ ਇਕੱਠੇ ਹੋ ਜਾਣਾ ਸਾ, ਫਿਰ ਡੱਲੇਵਾਲ ਸਾਹਿਬ ਕੋ ਬਿਆਨਬਾਜ਼ੀ ਕਰਦੇ, ਫਿਰ ਸਾਡਾ ਫਰਜ਼ ਸੀ ਵੀ ਅਸੀਂ ਸਾਰੇ ਮੋਰਚਾ ਇਕੱਠਾ ਹੋ ਕੇ ਉਹਨੂੰ ਕਹਿੰਦਾ ਵੀ ਭਾਈ ਜਿਵੇਂ ਦਿੱਲੀ ਕਰਦੇ ਰਹੇ ਆ, ਵੀ ਜੇ ਕੋਈ ਵੱਧ ਕੋਈ ਵੱਧ ਕੇ ਬਿਆਨਬਾਜ਼ੀ ਕਰੂਗਾ ਉਹਨੂੰ ਇਸ ਤਰੀਕੇ ਨਾਲ ਰੋਕਿਆ ਜਾਊਗਾ, ਉਹਦੇ ਲਈ ਕੋਈ ਕਾਨੂੰਨ ਬਣਦੇ ਹੁੰਦੇ ਆ।
ਹੂੰ
ਪਰ ਜਿੰਨਾ ਚਿਰ ਅਸੀਂ ਹੋਏ ਆਏ ਨਹੀਂ, ਆਪਾਂ ਇਹ ਕਹਿ ਕੇ ਵੀ ਡੱਲੇਵਾਲ ਸਾਹਿਬ ਬਿਆਨਬਾਜ਼ੀ ਕਰਦੇ ਸੀ ਆਉਣਾ, ਫਿਰ ਓਨਾ ਚਿਰ ਆਪਾਂ ਕਹੀ ਜਾਈਏ ਪਹਿਲਾਂ ਉਹਨਾਂ ਦੀ ਬਿਆਨਬਾਜ਼ੀ ਠਾਓ ਫੇਰ ਮੈਂ ਆਉਣਾ, ਏਦਾਂ ਨਹੀਂ ਹੁੰਦੀ।
ਹੂੰ ਹੂੰ
ਮੇਰੇ ਵੀਰ ਨੇ, ਸਿਆਣੇ ਨੇ, ਇਹ ਜਿਹੜੀ ਗੱਲ ਕਹਿ ਰਹੇ ਨੇ ਵੀ ਜੀ ਮਨਜੀਤ ਸਿੰਘ ਨੂੰ ਚਾਹੀਦਾ ਸੀ, ਮਨਜੀਤ ਸਿੰਘ ਅੱਜ ਉਹ ਵੀ ਬਿਆਨ ਰੱਖਦਾ, ਪੱਖ ਵੀ ਰੱਖਦਾ। ਮੈਂ ਪੱਖ ਰੱਖਦਾ ਤੁਹਾਡਾ ਵੀਰ ਜੀ ਜ਼ਰੂਰ, ਸਾਰੇ ਐਸਕੇਐਮ ਦਾ, ਜੇ ਐਮ ਨਾਲ ਹੀ ਸਾਡੇ ਆ ਜਾਂਦਾ ਵਿੱਚ, ਫੇਰ ਪੱਖ ਰੱਖਦੇ ਸੀ, ਫੇਰ ਕਹਿੰਦੇ ਵੀ ਡੱਲੇਵਾਲ ਸਾਹਿਬ ਕੋਲ ਜੇਕਰ ਬਿਆਨਬਾਜ਼ੀ ਫੇਰ ਵੀ ਕਰਦੇ, ਫੇਰ ਕਹਿੰਦੇ ਅਸੀਂ ਵੀ ਡੱਲੇਵਾਲ ਸਾਹਿਬ ਕਿਉਂ ਬਿਆਨਬਾਜ਼ੀ ਵੱਧ ਵੀ ਕਰ ਰਹੇ ਆ।
ਹੂੰ ਹੂੰ ਹੂੰ
ਆਪਾਂ ਘਰ ਬੈਠੇ ਕਹੀ ਜਾਂਦੇ ਆ ਵੀ ਭਾਈ ਸਾਡੇ ਤੇ ਨਾ ਕੋਈ ਕਿੰਤੂ ਕਰੇ, ਫੇਰ ਅਸੀਂ ਆਵਾਂਗੇ ਜੇ ਕਿੰਤੂ ਬੰਦ ਕਰੋਗੇ ਤਾਂ।
ਹੂੰ ਹੂੰ ਠੀਕ ਹੈ ਚੌਹਾਨ ਸਾਹਿਬ, ਮੈਂ ਹਾਂ।
ਇਹ ਸ਼ਰਤਾਂ ਨਾਲ ਕਦੇ ਸੰਘਰਸ਼ ਨਹੀਂ ਲੜੇ ਜਾਂਦੇ।